ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਵਲੌਗ ਦੀ। ਤੇ ਅੱਜ ਆਪਾਂ ਜਾ ਰਹੇ ਹਾਂ ਵਾਪਸੀ ਪਟਨਾ ਸਾਹਿਬ ਤੋਂ ਔਰ ਜਾ ਕੇ ਸਟੇ ਕਰਾਂਗੇ ਆਪਾਂ ਆਗਰੇ। ਤੇ ਆਪਣਾ ਸਫ਼ਰ ਹੈਗਾ ਤਕਰੀਬਨ 16 ਘੰਟੇ ਦਾ, 16 ਘੰਟੇ ਦਾ ਸਾਡਾ ਸਫ਼ਰ ਹੈ। ਇਸ ਟਾਈਮ ਤਕਰੀਬਨ 4:15 ਵੱਜ ਚੁੱਕੇ ਨੇ ਤੇ 3 ਵਜੇ ਦੇ ਅਸੀਂ ਉੱਠੇ ਹੋਏ ਹਾਂ। ਤੁਹਾਨੂੰ ਪਤਾ ਹੀ ਹੈ ਕਿ 2 ਘੰਟੇ ਹੀ ਸੁੱਤੇ ਆਪਾਂ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਊ ਕਿ ਸਾਨੂੰ 11:45 ਜਾਂ 12:15 ਦੇ ਕਰੀਬ ਹੋ ਗਿਆ ਸੀ ਟਾਈਮ ਜਦੋਂ ਮੈਂ ਵਲੌਗ ਦੀ ਐਂਡਿੰਗ ਕੀਤੀ ਸੀ। ਤੇ ਫਿਰ 1-1:30 ਵਜੇ ਤੱਕ ਫਿਰ ਅਸੀਂ ਨੇਪਾਲ ਜਾ ਕੇ ਆਏ, ਬਾਕੀ ਬੰਗਲੌਰ ਜਾ ਕੇ ਆਏ, ਹੋਰ ਪਤਾ ਨਹੀਂ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਸਟੇਟਾਂ ਘੁੰਮ ਕੇ ਆਏ ਅਸੀਂ ਮੈਪ ਦੇ ਉੱਪਰ <laughs> ਮੈਪ ਲਗਾ ਕੇ। ਔਰ ਸੋ ਚਲੋ ਜੀ, ਹੁਣ ਆਪਾਂ ਸਾਰੇ ਰੈਡੀ ਆ, ਬਸ ਵੇਟ ਕਰ ਰਹੇ ਆ ਕਿ ਇੰਦਰਜੀਤ ਰੈਡੀ ਹੋਣ, ਉਸ ਤੋਂ ਬਾਅਦ ਆਪਾਂ ਨਿਕਲ ਗਏ ਟਾਈਮ ਦੇ ਨਾਲ। ਲਓ ਜੀ, ਬੈਗ ਵਗੈਰਾ ਪੈਕ ਹੋ ਕੇ ਚੱਲੇ ਨੇ ਨੀਚੇ ਤੇ ਚੱਕਦੇ ਹਾਂ ਆਪਾਂ ਵੀ, ਦੇਖਦੇ ਹਾਂ ਕੀ ਆਉਂਦਾ ਆਪਣੇ ਹਿੱਸੇ। ਪਹਿਲਾਂ ਇਹਨਾਂ ਨੂੰ ਚੱਕ ਲੈਣ ਤੋਂ, ਵੱਧ ਤੋਂ ਵੱਧ, ਵੱਧ ਤੋਂ ਵੱਧ ਹਿੱਸਾ ਲੈਣਾ ਵੀ ਵੱਧ ਚੜ੍ਹ ਕੇ। ਆ ਪਈ ਆ, ਆ ਲਓ। ਚਲੋ ਜੀ। ਲਓ ਜੀ, ਆਪਾਂ ਸਾਰਾ ਸਮਾਨ ਲੈ ਕੇ ਆ ਗਏ ਨੀਚੇ ਤੇ ਉੱਧਰ ਆਪਾਂ ਰੂਮ ਦੀ ਚਾਬੀ ਜਮ੍ਹਾਂ ਕਰਵਾ ਰਹੇ ਹਾਂ। ਚਾਬੀ ਦੇ ਕੇ ਰੂਮ ਦੀ ਥੋੜੀ ਸਿਕਿਉਰਿਟੀ ਭਰਵਾਉਂਦੇ ਨੇ ਇੱਥੇ ਤੇ ਉਹ ਵਾਪਸ ਮਿਲੇਗੀ। ਔਰ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਫਿਰ ਨਿਕਲਦੇ ਹਾਂ।
ਜੇ ਗੁਰਮਤਿ ਕੀਤੀ ਰਹਿ ਤਾਂ ਤੂੰ ਸੋਹਣਾ ਬਣ ਜਾਏ, ਤੇਰਾ ਤੱਕੇ ਸਾਧੂ ਕੀ ਤਵੇ ਬੁਲਾਰਾ ਵੇਖਿਆ। ਕਰਨੀ ਦਾ ਮਨ ਵੇਖੀਏ ਜੇ ਮਨ ਧਾਗਾ ਹੋਏ, ਮਾਨਕ ਮੂਲ ਨਾ ਪਾਇਆ। ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ।
ਲਓ ਜੀ, ਆਪਾਂ ਮੱਥਾ ਟੇਕ ਲਿਆ ਗੁਰਦੁਆਰਾ ਬਾਲ ਲੀਲਾ ਸਾਹਿਬ। ਤੇ ਸ਼ਾਇਦ ਮੈਂ ਕੱਲ੍ਹ ਵੀ ਇਤਿਹਾਸ ਦੱਸਣਾ ਭੁੱਲ ਗਈ ਇਸ ਗੁਰਦੁਆਰਾ ਸਾਹਿਬ ਦਾ। ਤੇ ਮਤਲਬ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਇੱਥੇ ਪਹਿਲਾਂ ਇੱਕ ਰਾਜੇ ਦਾ ਮਹਿਲ ਹੁੰਦਾ ਸੀ, ਰਾਜਾ ਫਤਿਹ ਚੰਦ ਮੈਣੀ, ਤੇ ਉਹਨਾਂ ਦੀ ਰਾਣੀ ਸੀ ਬਿਸ਼ੰਬਰਾ, ਤੇ ਉਹਨਾਂ ਦਾ ਮਹਿਲ ਹੁੰਦਾ ਸੀਗਾ। ਤੇ ਬਟ ਉਹਨਾਂ ਦੇ ਕੋਈ ਸੰਤਾਨ ਨਹੀਂ ਸੀਗੀ। ਤੇ ਗੁਰੂ ਗੋਬਿੰਦ ਸਿੰਘ ਜੀ ਮਤਲਬ ਉਹਨਾਂ ਕੋਲ ਇੱਥੇ ਖੇਡਦੇ ਰਹਿੰਦੇ ਸੀ, ਉਸ ਰਾਣੀ ਦੇ ਕੋਲ, ਬਿਸ਼ੰਬਰਾ ਦੇ ਕੋਲ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਰਹਿੰਦੀ ਦੁਨੀਆ ਤੱਕ ਮਤਲਬ ਤੁਹਾਡਾ ਨਾਮ ਆ ਜਿਹੜਾ ਉਹ ਯਾਦ ਕੀਤਾ ਜਾਊਗਾ ਮਾਤਾ ਬਿਸ਼ੰਬਰਾ ਦਾ, ਕਿ ਤੁਸੀਂ ਇਹ ਨਾ ਕਹੋ ਤੁਹਾਡੇ ਕੋਈ ਸੰਤਾਨ ਨਹੀਂ ਹੈਗੀ, ਤਾਂ ਮਤਲਬ ਤੁਹਾਡੀ ਸੰਤਾਨ ਦੇ ਨਾਲ ਹੀ ਤੁਹਾਡੀ ਪਹਿਚਾਣ ਸੀ, ਪਰ ਤੁਹਾਡੀ ਰਹਿੰਦੀ ਦੁਨੀਆ ਤੱਕ ਤੁਹਾਨੂੰ ਯਾਦ ਕੀਤਾ ਜਾਏਗਾ। ਤੇ ਇਹ ਇਮਾਰਤ ਉੱਥੇ ਹੀ ਬਣਾਈ ਗਈ ਹੈ ਜਿੱਥੇ ਉਸ ਰਾਜੇ ਦਾ ਮਹਿਲ ਸੀ।
ਲਓ ਜੀ, ਚੈੱਕ ਕਰੋ ਫਿਰ ਸਮਾਨ ਸਾਡਾ। ਆਹ ਵਾਲੇ ਬੈਗਾਂ 'ਚ ਆਏ ਸੀ ਅਸੀਂ, ਇੱਕ, ਦੋ, ਤਿੰਨ, ਚਾਰ ਬੈਗਾਂ 'ਚ ਆਏ ਸੀ। ਆਹ ਵਾਲਾ ਅਸੀਂ ਇੱਥੋਂ ਇਕੱਠਾ ਕੀਤਾ। ਚੱਲੇ ਆਂ ਆਪਾਂ। ਗੁਰਦੁਆਰਾ ਸਾਹਿਬ ਰਹਿਣ ਦਾ ਪ੍ਰਬੰਧ ਕਿੱਦਾਂ ਦਾ ਲੱਗਿਆ ਵੀ ਤੁਹਾਨੂੰ?
ਬਹੁਤ ਵਧੀਆ।
ਕਮਰਾ ਵਗੈਰਾ?
ਕਮਰਾ ਵਗੈਰਾ ਤਾਂ ਸਹੀ ਆ, ਬਸ ਏਸੀਆਂ ਦਾ ਹੀ ਪੰਗਾ।
ਹਾਂ, ਬਸ ਏਸੀ ਦਾ ਥੋੜਾ ਜਿਹਾ ਹੈਗਾ ਆ, ਤੇ ਮਤਲਬ ਜਿਹੜਾ ਔਡ ਜੇ ਟਾਈਮ ਬੰਦ ਹੋ ਜਾਂਦਾ।
ਜਦ ਨੀਂਦ ਆਉਂਦਾ ਕੋਈ
ਹਾਂ, ਕਿਉਂਕਿ ਇੰਨੀ ਗਰਮੀ ਦੇ ਵਿੱਚ ਨਹੀਂ ਬੰਦ ਹੈ।
ਇਹਨੇ ਰਹਿਣਾ ਨਹੀਂ।
ਨਹੀਂ ਰਹੂ ਭਾਜੀ।
ਕਿਉਂਕਿ ਕਾਲਾ ਹੋਣ ਲੱਗ ਗਿਆ।
ਲਓ ਜੀ, ਆ ਗਈ ਆਪਣੀ ਟਾਰਜ਼ਨ। ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ ਚੜ੍ਹਿਆ। ਲਓ ਜੀ, ਸਹੀ ਕਰਕੇ ਰੱਖੋ ਸਾਰਾ ਸਮਾਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਪਟਨਾ ਸਾਹਿਬ ਤੋਂ ਆਪਾਂ ਚੱਲੇ ਆਂ ਹੁਣ ਵਾਪਸ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਪ ਲਗਾ ਲਿਆ। ਏਸੀ ਚ ਆ ਕੇ ਬਸ ਸਾਹ ਪੈਂਦੇ ਨੇ, ਏਸੀ ਤੋਂ ਬਿਨਾਂ ਤਾਂ ਬੰਦਾ ਕਾਹਦੇ ਜੋਗਾ ਬਈ। ਬਹੁਤ ਔਖਾ। ਅਸੀਂ ਕਿਤੇ ਜਾਈਏ ਤੇ ਕੋਈ ਕਾਰਾ ਨਾ ਹੋਵੇ। ਇਹ ਕਦੇ ਹੋਇਆ?
ਹੈਂ?
ਲਓ ਜੀ, ਕਹਿੰਦੇ ਅੱਗੇ ਅੱਗ ਲੱਗ ਗਈ। ਦੇਖਦੇ ਹਾਂ ਕਿਸ ਚੀਜ਼ ਨੂੰ ਅੱਗ ਲੱਗ ਗਈ।
ਉਹਨੂੰ ਬਚਾ ਕੇ। ਹੁਣ ਤਾਂ ਪਤਾ।
ਅਬ ਲਗਾ ਹੈ। ਮੈਨੂੰ ਤਾਂ ਦੀਂਹਦਾ, ਕੈਮਰੇ ਨੂੰ ਨਹੀਂ ਦੀਂਹਦਾ ਸੀਗਾ।
ਯਾਰ, ਖੋਲ ਕੇ ਸ਼ੀਸ਼ਾ ਦਿਖਾ ਦੇ।
ਉਹ ਬਾਹਰ ਕੱਢ ਲੈਣੀ ਆ, ਜਾਂ ਟਰੱਕ ਵਾਲਾ ਲਾਹ ਕੇ ਲੈ ਜੂ ਨਾ ਬਾਂਹ ਮੇਰੀ।
ਟ੍ਰਾਂਸਫਾਰਮ ਲੱਗੀ।
ਟਰਾਂਸਫਾਰਮ ਲੱਗ ਗਈ।
ਪੁਲਿਸ ਕਿੰਨੀ ਖੜੀ ਆ?
ਕਿੱਥੇ ਖੜੀ? ਮੈਨੂੰ ਤਾਂ ਹਜੇ ਤੱਕ ਨਹੀਂ ਦਿਖੀ। ਲਓ ਜੀ, ਕਹਿੰਦੇ ਟਰਾਂਸਫਾਰਮ ਨੂੰ ਲੱਗੀ ਆ।
ਫਾਇਰ ਬ੍ਰਿਗੇਡ ਆ ਗਈ ਆ।
ਫਾਇਰ ਬ੍ਰਿਗੇਡ ਵੀ ਆਈ ਹੋਈ ਆ।
ਉਹ ਦੇ ਆ ਗਈ।
ਉਹ ਆਈ ਆ, ਹੁਣ ਆਈ ਆ।
ਟਰਾਂਸਫਾਰਮ ਤਾਂ ਨਹੀਂ ਹੋਣਾ।
ਉਹ ਖੰਭੇ ਨੂੰ ਵੀ ਲੱਗੀ ਹੋਈ ਆ ਅੱਗ ਉਹਦੇ।
ਓ ਹੋ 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 ਹੋ। ਅੱਗ ਦਾ
ਬਵੰਡਰ ਏ ਮਚਾਤਾ ਬਈ ਅੱਗ ਦਾ। ਹੈਂ? ਨਹੀਂ, ਕੁਛ ਹੋਰ ਆ ਪਾਲੀ ਹੋਰ।
ਟ੍ਰਾਂਸਫਾਰਮ ਤਾਂ ਨਹੀਂ?
ਨਾ, ਨਾ।
ਝੁੱਗੀ ਝੌਂਪੜੀ ਜਿਹੀ ਲੱਗੀ।
ਜਿਵੇਂ ਖੋਖਿਆਂ ਜਿਹਿਆਂ ਨੂੰ। ਪਤਾ ਨਹੀਂ ਵਿਚਾਰਾ ਕਿਹਦਾ ਰੁਜ਼ਗਾਰ ਮਰ ਗਿਆ ਹੈ।
ਹੋਰ।
ਚਾਹੀਦੇ ਆ।
ਲਓ ਭਾਈ, ਖਵਾਓਗੇ ਪਿਲਾਓਗੇ ਕੁਛ ਹੈ?
ਕੀ ਖਾਣਾ ਦੱਸ?
ਪਤਾ ਨਹੀਂ, ਡਰਾਈਵਰ ਨੂੰ ਪਤਾ।
ਕੀ ਖਾਣਾ ਦੱਸ ਪਿਆ ਆਪਣਾ ਸਮਾਨ।
ਹੈ ਉਹ ਨਹੀਂ ਖਾਣਾ ਯਾਰ।
ਹੁਣ ਖਾ ਲਓ, ਬਾਕੀ ਹਾਈਵੇ ਆਣਾ ਫਿਰ ਹਾਈਵੇ।
ਹਾਈਵੇ ਹਾਈਵੇ ਤਾਂ ਨਹੀਂ ਹੈਗਾ ਕੋਈ ਰੈਸਟੋਰੈਂਟ ਵਧੀਆ ਜਿਹਾ ਚਾਹੀਦਾ ਯਾਰ। ਬਸ ਥੋੜੀ ਇਹ ਪ੍ਰੋਬਲਮ ਆਉਂਦੀ ਹੁੰਦੀ ਆ ਆਪਣੇ ਏਰੀਏ 'ਚ ਦੂਜੇ ਏਰੀਏ 'ਚ ਆ ਕੇ ਖਾਣ ਪੀਣ ਨੂੰ। ਬਾਕੀ ਕਿਤੇ ਤਾਂ ਸਾਰੇ ਮਿਲ ਜਾਂਦਾ, ਥੋੜਾ ਜਿਹਾ ਇਹ ਏਰੀਆ ਆਊਟ ਜਿਹਾ ਪੈ ਗਿਆ, ਮਤਲਬ ਜ਼ਿਆਦਾ ਵਧੀਆ ਰੈਸਟੋਰੈਂਟ ਵਗੈਰਾ ਨਹੀਂ ਮਿਲਦੇ ਆਪਾਂ ਨੂੰ ਇੱਥੇ, ਖੋਖੇ ਟਾਈਪ ਮਿਲਦੇ ਆ।
ਰੈਸਟੋਰੈਂਟ ਦਾ ਨਾਂ ਨਹੀਂ ਹੈਗਾ ਉਰੇ।
ਉੱਥੇ ਚਾਹ ਪੀਣੀ ਪੈਂਦੀ ਆ। ਹੈ ਰੈਸਟੋਰੈਂਟ ਦਾ ਨਾਮ ਨਿਸ਼ਾਨ ਨਹੀਂ। ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਆਪਾਂ ਹਵੇਲੀ ਪਾਈਏ ਇੱਧਰ, ਕਹਿੰਦਾ ਲੁੱਟ ਕੇ ਲੈ ਜਾਣਗੇ।
ਹੋਰ ਫਿਰ
ਕਹਿੰਦਾ ਮੈਂ ਲੁੱਟ ਕੇ ਵੀ ਲੈ ਜਾਣੀ ਆ ਹਵੇਲੀ, ਇੱਟਾਂ ਵੀ ਲੈ ਜਾਣੀਆਂ ਨੇ ਨਾ।
ਅੱਧ ਜੇ ਚ ਰਹਿ ਜਾਣਾ ਕੰਮ।
ਸਹੀ ਗੱਲ ਹੈ।
ਆਹ ਦੇਖ ਇੱਧਰ ਹੈਗਾ
ਟਰੱਕ ਹੀ ਟਰੱਕ, ਬਹੁਤ ਜ਼ਿਆਦਾ ਟ੍ਰੈਫਿਕ ਲੱਗਦਾ ਇੱਧਰ। ਟਰੱਕ ਬਾਹਲੇ ਨੇ, ਟਰੱਕ ਰਾਤ ਨੂੰ ਚੱਲਣੇ ਚਾਹੀਦੇ ਨੇ ਯਾਰ, ਦਿਨ ਦੇ ਟਾਈਮ ਟਰੱਕ ਸ਼ਹਿਰ ਤੋਂ ਬਾਹਰ ਹੀ ਖੜਾ ਦੇਣੇ ਚਾਹੀਦੇ ਨੇ, ਨਾਟ ਅਲਾਉਡ ਕਰਨੇ ਚਾਹੀਦੇ।
ਹੋਰ ਲਓ ਵੀ ਹੁਣ ਦੂਜੀ ਸਾਈਡ ਵੀ ਟਰੱਕ ਆ ਗਏ।
ਹੁਣ ਇਹ ਆਪ ਉਤਰਿਆ।
ਪਹਿਲਾਂ ਇੱਕ ਸਾਈਡ ਤੇ, ਹੁਣ ਆਪਣੇ ਸਾਹਮਣੇ ਵੀ ਟਰੱਕ, ਇੱਧਰ ਵੀ ਟਰੱਕ, ਟਰੱਕ ਹੀ ਟਰੱਕ ਹੋ ਗਿਆ।
ਆਹ ਟਰੱਕ ਨੇ HP ਵਾਲੇ ਨੇ ਦੂਜੇ ਨੂੰ ਕ੍ਰਾਸ ਕੀਤਾ ਤਾਂ ਦੂਜਾ ਟਰੱਕ ਇਹਦੇ ਵਿੱਚ ਦੀ ਵੱਜ ਕੇ ਨਿਕਲ ਗਿਆ। ਹੁਣ ਉਹ ਪਾਇਲਟ ਉਤਰਿਆ ਦੇਖਣ ਦੇ ਲਈ।
ਪਾਇਲਟ।
ਸਹੀ ਹੈ।
ਯੈਸ, ਉਹਦੀ ਖਿੜਕੀ ਤੇ ਲਿਖਿਆ ਹੈ ਪਾਇਲਟ। ਹੁਣ ਉਤਰਿਆ ਦੇਖਣ ਦੇ ਲਈ।
ਹੁਣ ਆਪਾਂ
ਬਹੁਤ ਟਰੱਕ ਨੇ।
ਕੋਚ ਸਾਹਿਬ ਹੋਇਆ ਆਪ ਅੱਗੇ ਹੈ।
ਕੋਚ ਸਾਹਿਬ ਆਪ ਅੱਗੇ ਹੋਏ ਨੇ।
ਸਾਡੇ ਵਾਲੇ ਕੋਈ ਸਾਹਿਬ ਤਾਂ ਨੀ ਜਾਣਾ।
ਲੱਗਿਆ ਤਾਂ ਉਹ ਗੱਡੀ ਲੱਗ ਗਈ ਹੋਣੀ ਨਾਲ ਉਹਦੀ।
ਅਸੀਂ ਤਾਂ ਸਾਡੇ ਵਾਲੇ ਕੋਚ ਸਾਹਿਬ ਨੂੰ ਕਹੀ ਜਾਂਦੇ ਪਿੱਛੇ ਹੀ ਰੱਖ HP ਤੋਂ ਤਾਂ। ਹਾਂ
ਇਹ ਧੱਕਾ ਕਰਦੇ ਵਿੱਚ ਵਿਛਾ ਲੂੰਗਾ ਉਹਦੀ।
ਲਓ ਵੀ ਚੜ ਗਏ ਹਾਈਵੇ ਤੇ। ਕਹਿੰਦੇ ਹਾਈਵੇ ਹਾਈਵੇ।
ਹਾਂ, ਆਈ ਵੇ। ਕਹਾਂ ਕੋ ਜਾਣਾ ਰੇ? ਕਹਾਂ ਜਾਣਾ ਯਾ?
ਭੁੱਖ ਲੱਗੀ ਹੋਈ ਆ ਸਾਰਿਆਂ ਨੂੰ।
ਆਗਰੇ ਜਾਣਾ, ਆਗਰੇ।
ਢਾਬਾ ਕੋਈ ਕਹਿੰਦੇ ਇੱਥੇ ਮਿਲਣਾ ਨਹੀਂ ਹੈਗਾ।
ਬਸ ਜਾ ਕੇ ਆਗਰੇ ਦਾ ਪੇਠਾ ਖਾਵਾਂਗੇ, ਹੋਰ ਕੁਛ ਨਹੀਂ ਖਾਣਾ ਖੁਣਾ।
ਹਾਂ, ਨਾ ਸਵੇਰ ਦੀ ਚਾਹ ਨਾ ਕੌਫੀ, ਪਾਣੀ
ਨਾ ਪਾਣੀ
ਕੈਮਰੇ ਆ ਗਏ।
ਤਾਂ ਚੱਲ ਪੀ ਲਿਆ ਸੀ,
ਪੀ ਲਿਆ ਸੀ, ਮੈਂ ਤਾਂ ਉਹ ਵੀ ਨਹੀਂ ਮਿਲਿਆ ਸਾਲਾ।
ਭਰਿਆ ਨਹੀਂ ਤੁਸੀਂ ਬੋਤਲਾਂ, ਮੈਂ ਤੁਹਾਨੂੰ ਕਿਹਾ ਤਾਂ ਸੀਗਾ।
ਲੈ ਆਹੋ ਭਰਨ ਤੇ ਮੈਂ, ਪੀਣ ਤੇ ਤੁਸੀਂ।
ਤੇ ਉਹ ਆ ਗਏ ਕੈਮਰੇ, ਕਹਿੰਦੇ ਕਰੋ ਚੈੱਕ, ਉਹਦੇ ਵਿੱਚ ਆਪਣੀ
ਕੈਮਰੇ ਕਹਿੰਦੇ ਕੈਮਰਿਆਂ ਨੂੰ
ਇਹ
ਗੱਡੀ ਦੀ ਸਪੀਡ
ਦੇਖ ਕੇ ਮੁੰਡਾ,
ਹਾਈਵੇ ਤੇ ਭਾਈ ਲੱਗੇ ਹੋਏ ਨੇ ਕੈਮਰੇ, ਸਪੀਡ ਚੈੱਕ ਕਰਦੇ ਆ।
ਦੱਸੂ।
ਕੈਮਰਿਆਂ ਨੂੰ ਦੇਖ ਕੇ ਕਹਿੰਦਾ ਮੁੰਡਾ ਜਦੇ ਗੱਡੀ ਹੌਲੀ ਕਰ ਲੈਂਦਾ।
ਆ ਬੰਦੇ ਵੀ
ਕਦੇ ਕਹਿੰਦਾ ਬਿਹਾਰ ਤੋਂ ਜਾਣ ਤੋਂ ਪਹਿਲਾਂ ਉੱਥੇ ਪਏ ਹੁਣ ਕੱਟ ਕੱਟ ਕੇ
ਹਾਂ ਹੁਣ
ਜਿਹੜੀ ਆਇਆ ਟੂ ਟੂ ਮੈਸੇਜ ਆ ਰਿਹਾ ਜੀ।
ਸਾਹਮਣੇ ਹੈ। ਟੁਣ ਟੁਣ
ਉਹ ਲਓ ਵੀ ਦੱਸਤਾ ਨੇ 86 ਤੇ ਜਾ ਰਹੀ ਹੈ ਗੱਡੀ ਆਪਣੀ।
ਉਹ ਆ ਗਈ 86, ਆਪਣੀ ਗੱਡੀ 86 ਤੇ ਜਾ ਰਹੀ ਹੈ। ਜੇ ਕਿਤੇ ਉਹ ਰੈੱਡ ਦੇ ਵਿੱਚ ਆ ਗਈ, ਮਤਲਬ 100 ਤੋਂ ਉੱਪਰ ਹੋਈ ਆਪਣੀ ਸਪੀਡ ਲਿਮਟ, ਫਿਰ ਆਪਣੇ ਪਹੁੰਚਣ ਤੋਂ ਪਹਿਲਾਂ ਘਰੇ ਚੈੱਕ ਪਹੁੰਚੇ ਹੋਣਗੇ ਵੀ
ਕਾਗਜ਼।
ਚਲਾਨ ਪਹੁੰਚ ਜਾਂਦਾ।
ਭਰ ਦੋ ਇੰਨੇ। ਲਓ ਜੀ, ਲਗਾ ਲਈ ਆਪਾਂ ਗੱਡੀ ਸਾਈਡ ਤੇ। ਹੁਣ ਦੇਖਦੇ ਆ ਕੀ ਖਵਾਉਂਦੇ ਨੇ। ਮੈਂ ਤਾਂ ਨੀਂਦ ਕੱਢਦੀ ਆਈ ਆ, ਆਵਾਜ਼ ਤੋਂ ਹੀ ਪਤਾ ਲੱਗ ਗਿਆ ਹੁਣ ਸੁੱਤੀ ਹੀ ਆਈ ਆ ਮੈਂ, ਗਰਦਨ ਦੁਖਣ ਲੱਗ ਗਈ ਯਾਰ।
ਕਹਿੰਦੇ ਉਹ ਢਾਬੇ ਤੇ ਆ ਗਏ ਆ।
ਲਓ ਅਸੀਂ ਉਹ ਢਾਬੇ ਤੇ ਆ ਗਏ ਜਿੱਥੇ ਪਰੌਂਠੇ ਨਾਲ ਦਾਲ ਮਿਲਦੀ ਹੈ। ਇੰਦਰਜੀਤ ਏਰੀਆ ਵਾਲਾ ਢਾਬਾ।
ਪਰੌਂਠੇ ਦਾਲ ਮਿਲਦੀ ਹੈ।
ਦਾਲ ਮਿਲ। ਹਾਂ, ਕੀ ਆ ਉਰੇ?
ਇੰਨੇ ਭਾਰੀ ਇਕੱਠੀਆਂ ਕਰਕੇ ਲੈ ਕੇ ਇੰਨੇ ਵਾਲੇ ਗਿਣ ਲਾਏ ਹੋਏ ਆ ਡੈਡੀ ਨੇ।
ਦਿਖਾਈ ਕੀ ਆ?
ਟੈਨਸ਼ਨ ਲੈਣੇ ਪੈਸੇ ਗਿਣ ਲਾਏ ਹੋਏ ਆ ਡੈਡੀ ਨੇ।
ਗਰਮੀ ਬਹੁਤ ਜ਼ਿਆਦਾ, ਬੁੜੇ ਹੋ ਗਏ, ਬਾਲ ਚਿੱਟੇ ਹੋ ਗਏ ਯਾਰ।
ਇਹ ਤਾਂ ਜਿਵੇਂ ਬੈਂਕ ਖੋਲੀ ਹੁੰਦੀ ਆ ਹੈ।
ਚਲੋ ਕੋਈ ਹਟ। ਬਸ ਇਧਰ ਆਹ ਪ੍ਰੋਬਲਮ ਆਉਂਦੀ ਹੈ ਕਿ ਖਾਣ ਪੀਣ ਲਈ ਤੁਹਾਨੂੰ ਵਧੀਆ ਢਾਬਾ ਕੋਈ ਨਹੀਂ ਮਿਲਣਾ,
ਮੈਗੀ ਖਾਣੀ ਹੈ ਮੈਗੀ ਤਾਂ ਤੇ ਪਰੌਂਠਾ ਖਾਣਾ।
ਹੁਣ ਫੇਰ ਖਾ ਲਓ, ਮੁੜ ਕੇ
ਬਈ ਮੈਂ ਕੁਛ ਨਹੀਂ ਖਾ ਲੂ ਮੈਨੂੰ
ਜੋ ਹੈ ਬਸ ਉਹ ਖਾਣਾ ਪੈਣਾ।
ਫੇਰ ਨਹੀਂ ਮਿਲਣਾ ਹੈਗਾ।
ਬਾਅਦ ਆਰਡਰ ਕਰਾ ਲਓ।
ਇਹ ਛੋਟੇ ਮੋਟੇ ਵਾਲੇ ਨੇ, ਆਪਾਂ ਹੈਗਾ ਘੱਟੋ ਘੱਟ 20 25 ਟਰਾਲੇ ਉਹਦੇ ਵਾਲੇ ਟੈਰੀ ਚਲਾਉਣੇ ਵਾਲੇ, 18 16 ਵੀ ਨਹੀਂ ਚਲਾਉਂਦੇ ਆਪਾਂ।
ਹਾਂ ਹਾਂ, ਅੱਛਾ, ਕਿੱਥੇ ਖੜਾ, ਕਿੱਥੇ ਕਿੱਥੇ ਖੜਾ ਤੇਰਾ ਟਰਾਲਾ?
ਉਹ ਖੜਾ, ਉਹ ਦੇ ਅੱਗੇ।
ਉਹ ਖੜਾ, ਉਹ ਖੜਾ,
ਉਹ ਖੜਾ ਵੀ ਟਰਾਲਾ।
ਅੱਧੇ ਟਾਇਰ ਉਹਦੇ ਮਗਰ ਰਹਿ ਗਏ।
ਅੱਧੇ ਟਾਇਰ ਮਗਰ ਰਹਿ ਗਏ, ਅੱਧੇ ਉੱਤੇ ਜਿੱਥੇ ਜਿੱਥੇ ਸਪੀਡ ਵੱਧਦੀ ਸੀ ਉੱਥੇ ਉੱਥੇ ਟਾਇਰ ਲਾਹੀ ਗਏ।
ਉਹ ਖੜਾ ਪਰੇ, ਉਹ ਖੜਾ ਉੱਧਰ। ਲੈ ਭਾਈ ਆਪਣਾ ਡਰਾਈਵਰ ਨਾਲ ਆ ਜਿਹਨੇ 18 ਟੈਰੀ ਬੱਲੀ ਚਲਾਈ, ਚਾਰ ਟੈਰੀ ਨਹੀਂ ਚੱਲਦੀਆਂ।
ਆਹ ਡਰਾਈਵਰ ਨਾਲ ਆਇਆ। ਹਾਂ, ਸਹੀ ਗੱਲ ਆ।
ਹੋਰ ਭਾਈ ਕਹਿੰਦਾ ਢਾਬੇ ਤੇ ਰੁਕਣਾ, ਮੈਂ ਰੁਕ ਜਾਂਦੇ ਆ।
ਆਲੂ ਵਾਲੇ ਪਰਾਂਠੇ ਪਿਆਜ਼ ਨਾਲ ਖਾਦੇ ਨੇ।
ਪਰ ਯਾਰ ਦਾਲ ਨਹੀਂ ਦਿੱਤੀ ਇਹਨਾਂ ਨੇ ਪਰੌਂਠੇ ਨੂੰ,
ਲੈ ਜਾਓ ਜੀ, ਲੈ ਜਾਓ।
ਲੈ ਜਾਓ ਜੀ, ਲੈ ਜਾਓ।
ਇਹ ਭੈੜ ਆ ਇਹਨਾਂ ਦੀ।
ਲਓ ਜੀ, ਆ ਗਈ ਆ ਮੈਗੀ।
ਆ ਗਈ ਆਪਣੀ ਮੈਗੀ।
ਪਾਲੀ, ਮੈਂ ਗਾਣਾ ਗਾਉਂਦੀ ਸੀ, ਫਿਰ ਮੈਂ ਚੁੱਪ ਕਰ ਗਈ, ਮੈਂ ਕਿਹਾ ਕਾਪੀਰਾਈਟ ਨਾ ਆ ਜਾਵੇ।
ਨਾ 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 ਨਾ।
ਖਾਓਗੇ? ਟੇਸਟ ਦੇਖੋਗੇ? ਨਹੀਂ, ਬਿਲਕੁਲ ਨਹੀਂ। ਚਲੋ ਫਿਰ ਪਾਣੀ ਪਾ ਕੇ ਦਿਓ ਯਾਰ। ਲਓ ਜੀ, ਪੇਟ ਪੂਜਾ ਕਰਕੇ ਆਪਾਂ ਤੁਰ ਪਏ ਫੇਰ ਆਗਰੇ ਵੱਲ ਨੂੰ। 550 ਕਿਲੋਮੀਟਰ ਦੇ ਕਰੀਬ ਆਪਣਾ ਰਸਤਾ ਰਹਿ ਗਿਆ ਆ। ਹੁਣ ਤੱਕ ਆਪਾਂ ਮਾਰਨਿੰਗ 5 ਵਜੇ ਦੇ ਤੁਰੇ ਹੋਏ ਨੇ, 300 ਕਿਲੋਮੀਟਰ ਦਾ ਕਰੀਬ ਕਲੀਅਰ ਕਰਤਾ ਰਸਤਾ।
ਗੱਦੀਆਂ ਚੱਕੀ, ਗੱਦੀਆਂ, ਗੱਦੀਆਂ,
ਆ ਕੀ ਹੋ ਗਿਆ?
ਗੱਦੀਆਂ ਚੱਕੀ।
ਕਹਿੰਦੇ ਡਰਾਈਵਰ ਫੇਰ ਚੇਂਜ ਹੋ ਚੁੱਕਿਆ।
ਓਏ ਹੋਏ,
ਹੁਣ ਪੂਰੀ ਰਾਹ ਪਾਪਾ ਹੀ ਚਲਾਉਂਦਾ ਜਾਊ।
ਆ ਫੜ ਗਮਛਾ ਫਸਾਓ ਮੇਰਾ ਗਮਛਾ।
ਲਓ ਜੀ,
ਉਹ
ਲਓ ਭਾਈ, ਡਰਾਈਵਰ ਚੇਂਜ ਹੋ ਗਿਆ। ਇਹ ਰਸਤੇ 'ਚ ਤੁਹਾਨੂੰ ਇੱਕ ਡਰਾਈਵਰ ਮਿਲ ਜਾਂਦੇ ਆ।
ਪਹਿਲਾਂ ਸੀਟ ਬੈਲਟਾਂ ਲਾਓ ਦੋਨੇ ਜਾਣੇ,
ਹਾਂ,
ਸੇਫਟੀ is first.
ਆ ਚੱਕੋ ਫੋਨ ਜੱਗੀ ਦਾ ਵਿਚਾਲਿਓਂ ਵੀ
ਖਾਲੀ ਕਰ ਦੋ ਰਾਹ, ਖਾਲੀ ਕਰ ਦੋ।
ਜਮਾ ਖਾਲੀ ਚਾਹੀਦਾ ਤੁਹਾਨੂੰ।
ਲਓ ਵੀ, ਸਤਨਾਮ ਸ਼੍ਰੀ ਵਾਹਿਗੁਰੂ।
ਖੰਭਾ ਏ ਸਾਹਿਬ ਜੀਓ।
ਚਲੋ ਜੀ ਚਲੋ, ਇੱਧਰ ਤਾਂ ਆਪਾਂ ਪਰਦਾ ਲਾਇਆ ਹੋਇਆ ਬਈ, ਧੁੱਪ ਬੜੀ ਆ।
ਲਓ ਜੀ, ਫੇਰ ਰੁਕ ਗਏ ਆਪਾਂ ਇੱਕ ਛੋਟੇ ਜਿਹੇ ਰੈਸਟੋਰੈਂਟ ਤੇ। ਇਹ ਹਾਈਵੇ ਦੇ ਉੱਪਰ ਬਣੇ ਹੋਏ ਨੇ, ਤਕਰੀਬਨ 100 ਕਿਲੋਮੀਟਰ ਦੀ ਦੂਰੀ ਤੇ, ਨਹੀਂ 150 ਕੱਢਿਆ ਹੁਣ ਤਾਂ ਆਪਾਂ ਨਾ, 150 175 ਕਿਲੋਮੀਟਰ ਦੀ ਦੂਰੀ ਤੇ ਬਸ ਇਦਾਂ ਦੇ ਮਿਲਣੇ ਆ ਤੁਹਾਨੂੰ।
150 ਕੱਢੇ ਆ।
ਤੇ ਬਸ ਇੱਥੇ ਹੀ ਜੋ ਖਾਣਾ ਪੀਣਾ ਮਾੜਾ ਮੋਟਾ ਮਿਲਦਾ ਉਹ ਮਿਲਦਾ। ਬਾਕੀ ਹਾਈਵੇ ਤੇ ਤੁਹਾਨੂੰ ਆਲੇ ਦੁਆਲੇ ਢਾਬਾ ਨਾ ਕੋਈ, ਮਤਲਬ ਕੁਝ ਵੀ ਨਹੀਂ, ਬਸ ਆਲੇ ਦੁਆਲੇ ਜ਼ਮੀਨਾਂ ਹੀ ਜ਼ਮੀਨਾਂ ਪਈਆਂ ਨੇ। ਉਹਦੇ ਨਾਲ ਕੱਲਾ ਕੱਲਾ। ਹਾਂ ਹਾਂ, ਚੈੱਕ ਕਰਾ ਕੇ ਜਾਊ ਪਹਿਲਾਂ, ਹੁਣ ਪਾਸ ਕਰਾ ਕੇ ਜਾਊ ਮਾਸਟਰ ਸ਼ੈਫ ਨੂੰ। ਲਓ ਵੀ ਗੇਮ ਚੱਲਦੀ ਆ ਫਤਿਹ ਦੇ ਨਾਲ। ਰਣਵੀਰ, ਹਾਂ, ਆਰ ਤੋਂ।
ਆਰ ਤੋਂ।
ਹਾਂ।
ਰਨ
ਰਾਜਾ
ਏ ਤੋਂ ਪਾਲੀ।
ਇਹ ਤੋਂ
ਹਾਂ, ਆਂਧਰਾ ਪ੍ਰਦੇਸ਼।
ਮਨਿੰਦਰ ਗਿੱਲ।
ਅਮਰਿੰਦਰ ਗਿੱਲ।
ਅਮਨਿੰਦਰ ਗਿੱਲ, ਐਲ ਤੋਂ।
ਐਲ ਤੋਂ।
ਯੈਸ।
ਲਵਪ੍ਰੀਤ ਸਿੰਘ।
ਐਚ ਤੋਂ ਹਰਮਨਜੋਤ।
ਐਚ ਤੋਂ ਹਰਮਨਜੋਤ।
ਹਰਮਨਜੋਤ।
ਟੀ ਤੋਂ।
ਟੀ ਤੋਂ।
ਟਿਕ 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 ਟਿਕ।
ਤਾਨੀਆ।
ਟਿਕ ਟਿਕ।
ਤਾਨੀਆ।
ਬੋਲਤਾ।
ਬੋਲਤਾ। ਟਿਕ ਟਿਕ
ਟਿਕ ਟਿਕ।
ਤਨੂਜਾ।
ਟਿਕ ਟਿਕ।
ਬੋਲਤਾ।
ਤਨੂਜਾ।
ਬੋਲਤਾ।
ਬੋਲਤਾ।
ਖਰਬੂਜਾ।
ਟਿਕ ਟਿਕ।
ਟਮਾਟੋ।
ਟਮਾਟਰ।
ਟੋਮੈਟੋ। ਓ ਤੋਂ।
ਉਹ ਤੋਂ
ਆਉਲ।
ਆਇਲ।
ਆਇਲ। ਐਲ ਤੋਂ।
ਹਾਂ।
ਲਖਨਊ। ਲਖਨਊ।
ਹਾਂ,
ਠੀਕ।
ਡਬਲਯੂ ਤੋਂ।
ਡਬਲਯੂ ਤੋਂ
ਲੈ ਪੈ ਗਿਆ ਪੰਗਾ।
ਬੰਦੇ ਭਾਰਤ। W W ਆ।
ਬੰਦੇ ਭਾਰਤ ਗਿਆ।
ਬੀ ਤੋਂ ਮੈਂ।
ਟਿਕ ਟਿਕ 1, ਟਿਕ ਟਿਕ 2, ਟਿਕ ਟਿਕ 3, ਟਿਕ ਟਿਕ 4।
ਬੈਸਟ ਇੰਡੀਆ।
ਬੈਸਟ। ਬੀ ਤੋਂ, ਬੀ ਤੋਂ।
ਇੰਡੀਆ, ਏ ਤੋਂ।
ਬੈਸਟ ਇੰਡੀਆ ਏ ਤੋਂ।
ਦੇ ਦੋ।
ਇਹ ਤੋਂ।
ਯੈਸ।
ਇਹ ਤੋਂ।
ਉਹ ਕਰਾਈ ਯਾਰ ਪਰਾਂ ਗੱਡੀ ਆਹ। ਉਹਦੇ ਰੀਚਾਰਜ ਕਰ ਲਿਆ ਕਰੋ ਪਹਿਲਾਂ। ਓਏ ਅੰਨ।
ਗਿਆ।
ਲਓ ਜੀ, ਟਾਈਮ ਹੋ ਗਿਆ 3:30 ਦਾ।
ਇੱਥੋਂ ਰਹਿ ਗਿਆ 115 ਕਿਲੋਮੀਟਰ।
ਕਿੰਨਾ ਰਹਿ ਗਿਆ?
115।
115 ਕਿਲੋਮੀਟਰ। ਕਹਿੰਦੇ 1.5 ਘੰਟੇ ਦਾ ਸਫ਼ਰ ਰਹਿ ਗਿਆ ਆਗਰੇ ਦਾ ਆਪਣਾ।
ਹਾਂ, 1.5 ਘੰਟਾ ਲੱਗ ਜੂਗਾ।
ਚਲੋ ਜੀ, ਪਹੁੰਚ ਕੇ ਦੇਖਦੇ ਆ ਦਿੰਦੇ ਨੇ ਕਮਰਾ ਕੁਮਰਾ ਕਿ ਨਹੀਂ ਆਗਰੇ ਵਾਲੇ। ਚੱਲਦੇ ਨੇ।
ਲਓ ਜੀ, ਆਪਾਂ ਕਦੇ ਪਹੁੰਚਣੇ ਵਾਲੇ ਆ ਆਗਰੇ।
ਇੱਟ ਚੱਕੀ ਤੋਂ ਬਲੌਗਰ ਨਿਕਲਦਾ।
ਆਗਰੇ ਜਾ ਕੇ ਤੁਹਾਨੂੰ ਦਿਖਾਉਣੇ ਆ ਆਗਰਾ। ਇਹ ਤੇ ਇੱਥੋਂ ਰਹਿ ਗਿਆ 100 ਕਿਲੋਮੀਟਰ।
ਆਗਰੇ, ਆਗਰੇ ਜਾ ਕੇ ਤੁਹਾਨੂੰ ਦੱਸਦੇ ਆਗਰੇ ਦੇ ਸਪੈਲਿੰਗ।
ਹਾਂ, 115 ਲਾ ਲਾ, 100।
100 ਨਹੀਂ, 15। 15
ਨਾਲ ਉਹਦਾ ਘੁੰਗਰੂ ਬੰਨ੍ਹਿਆ ਹੁੰਦਾ।
ਲਓ ਵੀ, ਪਹੁੰਚ ਗਏ ਆਪਾਂ ਆਗਰਾ।
ਲਾਈਟਾਂ ਲੱਗੀਆਂ ਹੋਈਆਂ।
ਤੇ ਰਾਤ ਨੂੰ ਮੱਚਣਗੀਆਂ ਲਾਈਟਾਂ।
ਉਹ ਤਾਂ ਸੜਕ ਦਾ ਹੁੰਦਾ ਘੁੰਗਰੂ।
ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਕਾ ਤਾਲ, ਜਿਸ ਦੀ ਹਿਸਟਰੀ ਰਿਲੇਟਡ ਹੈ ਗੁਰੂ ਤੇਗ ਬਹਾਦਰ ਜੀ ਦੇ ਨਾਲ। ਤੇ ਇੱਧਰ ਦਿਖਿਆ ਸੀ ਸਾਨੂੰ ਥੋੜਾ ਜਿਹਾ ਤਾਜ ਮਹਿਲ। ਤਾਜ ਮਹਿਲ ਜਾਵਾਂਗੇ ਆਪਾਂ ਕੱਲ। ਕੱਲ ਆਪਾਂ ਸਾਰੇ ਕਿਲੇ ਵਗੈਰਾ ਤੇ ਬਾਕੀ ਤਾਜ ਮਹਿਲ ਸ਼ਾਮ ਦੇ ਟਾਈਮ, ਆਪਾਂ ਕਾਫੀ ਟਾਈਮ ਲਾ ਕੇ ਆਵਾਂਗੇ ਸ਼ਾਮ ਦੇ ਟਾਈਮ ਉੱਥੇ, ਹਨਾ? ਕਾਫੀ ਸੋਹਣਾ ਵਿਊ ਹੁੰਦਾ ਸ਼ਾਮ ਦਾ ਤਾਜ ਮਹਿਲ ਦਾ। ਕੱਲ ਆਪਾਂ ਤਾਜ ਮਹਿਲ ਜਾਣਾ, ਕਿਉਂਕਿ ਆਪਾਂ ਪਰਸੋਂ ਫੇਰ ਤੁਰਾਂਗੇ।
ਕਿੱਥੇ ਨੂੰ?
ਘਰ ਕੋ ਜਾਣਾ ਨਹੀਂ?
ਹੋਰ ਕੋਈ ਗੁਰਦੁਆਰੇ ਰਹਿ ਗਏ ਫਿਰ।
ਚਲੋ ਦੁਬਾਰਾ ਬਣਾ ਲਾਂਗੇ ਟੂਰ ਜਿਹਾ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, ਆਗਰਾ। ਤੇ ਅੰਮ੍ਰਿਤ ਔਰ ਭਾਜੀ ਗਏ ਨੇ ਪਤਾ ਕਰਨ ਲਈ ਰੂਮ ਦਾ, ਕਿਉਂਕਿ ਪਹਿਲਾਂ ਤਾਂ ਆਪਣੀ ਫੋਨ ਤੇ ਗੱਲ ਹੋ ਗਈ ਸੀ, ਰੂਮ ਅਵੇਲੇਬਲ ਹੈਗੇ ਨੇ ਇੱਥੇ। ਉਸ ਤੋਂ ਬਾਅਦ ਫਿਰ ਆਪਾਂ ਰੂਮ ਦੇ ਵਿੱਚ ਜਾ ਕੇ ਫਰੈਸ਼ ਅਪ ਹੋ ਕੇ ਮੱਥਾ ਟੇਕਾਂਗੇ। ਤੇ ਦੇਖਦੇ ਹਾਂ ਹੁਣ ਰੂਮ ਕਿਸ ਸਾਈਡ ਮਿਲਦਾ ਆਪਾਂ ਨੂੰ। ਲਓ ਜੀ, ਕਮਰਾ ਮਿਲ ਗਿਆ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਚਲੋ ਹੁਣ ਦੇਖਦੇ ਹਾਂ ਜਾ ਕੇ ਕਿੱਦਾਂ ਦਾ ਆ ਰੂਮ। ਚਲੋ ਜੀ। ਲਓ ਜੀ, ਇਹ ਵਾਲਾ ਰੂਮ ਮਿਲਿਆ ਆਪਾਂ ਨੂੰ।
ਲਓ ਜੀ, ਆਪਾਂ ਆ ਗਏ ਹਾਂ ਗੁਰੂ ਸਾਹਿਬ।
A28।
Gate ਕਿੱਦਾਂ ਦਾ?
ਇਹਦੀ ਰੂਮ ਆ।
Yes, AC room, attach washroom. ਲਓ ਜੀ, ਹੁਣ ਆਪਣੀ ਸਲਾਹ ਬਣ ਗਈ ਕਿ ਇੱਕ ਵਾਰ ਆਪਾਂ ਤਾਜ ਮਹਿਲ ਦਾ ਸਾਰਾ ਪਤਾ ਕਰ ਆਉਂਦੇ ਹਾਂ ਕੀ ਹਿਸਾਬ ਕਿਤਾਬ ਆ, ਤੇ ਨਾਲੇ ਰਾਤ ਦਾ ਵਿਊ ਦੇਖ ਆਉਂਦੇ ਹਾਂ ਜੇ ਓਪਨ ਹੋਇਆ। ਵੈਸੇ ਤਾਂ ਉਹਦਾ ਸੂਰਜ ਦੇ ਨਾਲ ਰਿਲੇਟਡ ਆ, ਸੂਰਜ ਮਤਲਬ ਮਾਰਨਿੰਗ ਟਾਈਮ ਸੂਰਜ ਨਿਕਲਦੇ ਹੀ ਓਪਨ ਕੀਤਾ ਜਾਂਦਾ ਔਰ ਸੂਰਜ ਛਿਪਣ ਤੇ ਹੀ ਉਹਨੂੰ ਬੰਦ ਕਰ ਦਿੱਤਾ ਜਾਂਦਾ। ਬਾਕੀ ਆਪਾਂ ਜਾ ਕੇ ਹਿਸਾਬ ਕਿਤਾਬ ਦੇਖਦੇ ਹਾਂ ਕੀ ਹੈ ਉੱਥੇ ਦਾ।